ਉਹਦੇ ਵਿੱਚੋਂ ਇੱਕ ਪ੍ਰੋਫੈਸਰ ਸਾਹਿਬ ਨੇ, ਉਹਨਾਂ ਨੇ ਵੀ ਇੱਕ ਕਹਿੰਦੇ ਵੀ ਬਿਆਨ ਦੇਤਾ। ਅੱਜ ਕੱਲ੍ਹ ਸੋਸ਼ਲ ਮੀਡੀਆ 'ਤੇ ਬਿਆਨ ਅਗਲਾ ਲਿਖ ਦਿੰਦਾ ਹੈ, ਆਜ਼ਾਦੀ ਪੂਰੀ ਹੈ, ਤੇ ਮੁੜ ਕੇ ਉਹ ਪੰਗਾ ਪੈ ਜਾਂਦਾ। ਇਹ ਅਸ਼ੋਕਾ ਯੂਨੀਵਰਸਿਟੀ ਦੇ ਪ੍ਰੋਫੈਸਰ ਨੇ ਤੇ ਇਹਨਾਂ ਨੇ ਵੀ ਆਪਰੇਸ਼ਨ ਸਿੰਦੂਰ ਦੇ ਮਾਮਲੇ ਦੇ ਵਿੱਚ ਕੋਈ ਬਿਆਨ ਦਿੱਤਾ ਸੀਗਾ, ਉਹਨਾਂ ਨੂੰ ਗ੍ਰਿਫਤਾਰ ਕਰ ਲਿਆ। ਇਹ ਕੀ ਮਸਲਾ ਸੀ ਜੀ?
ਦੇਖੋ, ਇਹਨੂੰ ਆਪਾਂ ਜਾਸੂਸੀ ਕਾਂਡ ਦੇ ਨਾਲ ਤੇ ਨਹੀਂ ਰਲਗੱਡ ਕਰ ਸਕਦੇ।
ਜੀ।
ਗੱਲ ਇਹ ਆ ਕਿ ਇਹ ਘੱਟੋ ਘੱਟ ਇੰਨਾ ਕੁ ਫਰਕ ਹੈ ਮਾਮਲੇ ਦਾ
ਹੂੰ
ਕਿ ਇਹ ਬੋਲਣ ਦੀ ਆਜ਼ਾਦੀ ਹੈ ਜਿਹੜੀ, ਉਹਦੇ ਨਾਲ ਜੁੜਿਆ ਮਸਲਾ ਹੈ ਤੇ ਇਹ ਇਸ ਗੱਲ ਦੀ ਕਿਤੇ ਨਾ ਕਿਤੇ ਚਰਚਾ ਮੰਗਦਾ ਹੈ ਕਿ ਭਾਈ ਬੋਲਣ ਦੀ ਆਜ਼ਾਦੀ ਸਾਡੀ ਜਿਹੜੀ ਆ, ਉਹਦਾ ਦਾਇਰਾ ਜਿਹੜਾ ਹੈ ਉਹ ਕਿੱਡਾ ਕੁ ਹੋਣਾ ਚਾਹੀਦਾ ਤੇ ਇੱਕ ਸਿਹਤਮੰਦ ਲੋਕਤੰਤਰ ਦਾ ਹਾਜ਼ਮਾ ਕਿੱਡਾ ਕੁ ਤਕੜਾ ਹੋਣਾ ਚਾਹੀਦਾ।
ਹੂੰ ਜੀ। ਹੂੰ
ਦੇਖੋ, ਜਿਹੜਾ ਇਹ ਪ੍ਰੋਫੈਸਰ ਆ, ਇਹਦੀ ਟਿੱਪਣੀ ਜਿਹੜੀ ਸੀ ਉਹ ਸਿਰਫ ਇਹ ਸੀ ਕਿ ਜਦੋਂ ਬੀਬੀ ਕੁਰੇਸ਼ੀ ਤੇ ਵਿਓਮਿਕਾ ਸਿੰਘ ਦੋਨਾਂ ਨੇ ਪ੍ਰੈਸ ਕਾਨਫਰੰਸ ਕਰਨੀਆਂ ਸ਼ੁਰੂ ਕੀਤੀਆਂ, ਤੁਹਾਨੂੰ ਯਾਦ ਹੋਣਾ, ਤੇ ਆਪਾਂ ਵੀ ਉਹਨਾਂ ਦੀ ਪ੍ਰੇਜ਼ ਕੀਤੀ ਸੀ ਤੇ ਮੈਂ ਤੁਹਾਨੂੰ ਦੱਸਿਆ ਸੀਗਾ ਕਿ ਇੰਡੀਆ ਦਾ ਮੰਤਵ ਜਿਹੜਾ ਹੈ ਉਹ ਇਹਦੇ ਪਿੱਛੇ ਕੀ ਆ।
ਹੂੰ ਜੀ।
ਹੁਣ ਗੱਲ ਸੂਖਮ ਸਾਹਿਬ ਇਹ ਆ ਕਿ ਇਸ ਪ੍ਰੋਫੈਸਰ ਨੇ ਇਹ ਗੱਲ ਕਹੀ ਸੀਗੀ ਕਿ ਤੁਸੀਂ ਅੱਜ ਵੀ ਇਹ ਚੀਜ਼ ਨੂੰ ਤਾਂ ਦਿਖਾ ਰਹੇ ਹੋ, ਅੱਛੀ ਗੱਲ ਹੈ, ਬਟ ਜਿਹੜੇ ਸੱਜੇ ਪੱਖੀ, ਉਹਨੇ ਨਿਸ਼ਾਨਾ ਜਿਹੜਾ ਕੱਸਿਆ ਸੀਗਾ ਸੱਜੇ ਪੱਖੀਆਂ ਤੇ ਕਿ ਭਾਈ ਜਦੋਂ ਮੌਬ ਲਿੰਚਿੰਗ ਹੁੰਦੀ ਹੈ ਕਿਸੇ ਮੁਸਲਮਾਨ ਦੀ ਜਾਂ ਹੋਰ ਗੱਲਾਂ ਹੁੰਦੀਆਂ ਨੇ, ਅੱਜ ਤਾਂ ਤੁਸੀਂ ਪ੍ਰਾਊਡ ਫੀਲ ਕਰ ਰਹੇ ਹੋ ਬੀਬੀ ਕੁਰੇਸ਼ੀ ਤੇ, ਕਿ ਉਦੋਂ ਕਿਉਂ ਨਹੀਂ ਜੇ ਬੋਲਦੇ ਵੀ ਉਸ ਵੇਲੇ ਵੀ ਤੁਹਾਨੂੰ ਜਿਹੜਾ ਹੈ ਨਾ ਬੋਲਣਾ ਚਾਹੀਦਾ।
ਹੂੰ ਜੀ। ਹੂੰ ਜੀ ਜੀ। ਹੂੰ
ਤਾਂ ਮੇਰੇ ਖਿਆਲ ਦੇ ਨਾਲ ਦੇਖੋ ਸੁਖਮ ਸਾਹਿਬ, ਮੇਰਾ ਨਜ਼ਰੀਆ ਹੋ ਸਕਦਾ ਹੈ ਕਿ ਬਈ ਗਲਤ ਹੋਵੇ ਤੁਹਾਡੇ ਪੈਮਾਨੇ ਦੇ ਮੁਤਾਬਕ ਜਾਂ ਦਰਸ਼ਕਾਂ ਦੇ ਪੈਮਾਨੇ ਦੇ ਮੁਤਾਬਕ, ਪਰ ਮੈਨੂੰ ਤੇ ਇਹਦੇ ਚੋਂ ਕੋਈ ਐਸੀ ਕੋਈ ਦੇਸ਼ ਦੇ ਅਪਮਾਨ ਵਾਲੀ ਗੱਲ ਜਾਂ ਕਿਸੇ ਮਿਲਟਰੀ ਦੇ ਅਪਮਾਨ ਦੀ ਗੱਲ ਮੈਨੂੰ ਤੇ ਨਜ਼ਰ ਨਹੀਂ ਆਈ।
ਹੂੰ ਹੂੰ ਇਹਦਾ
ਉਲਟਾ ਅਪਮਾਨ ਕਰਨ ਵਾਲਾ ਤਾਂ ਡਿਪਟੀ ਸੀਐਮ ਹੈ।
ਹੂੰ
ਮੱਧ ਪ੍ਰਦੇਸ਼ ਦਾ ਡਿਪਟੀ ਸੀਐਮ ਕੀ ਕਹਿ ਰਿਹਾ ਸੀਗਾ ਕਿ ਫੌਜ ਨਰਿੰਦਰ ਮੋਦੀ ਦੇ ਨਤਮਸਤਕ ਹੁੰਦੀ ਹੈ ਪੈਰਾਂ 'ਚ।
ਜੀ।
ਠੀਕ ਹੈ ਨਾ ਜੀ?
ਦੇਖੋ ਬਿਆਨ ਕਿੱਧਰ ਜਾਂਦਾ ਔਰ ਕਿੱਡਾ ਵੱਡਾ ਮਤਲਬ ਰੱਖਦਾ ਹੈ।
ਅਪਮਾਨ ਤੇ ਵਿਜੇ ਸ਼ਾਹ ਨੇ ਕੀਤਾ ਸੀਗਾ ਕੁਰੇਸ਼ੀ ਦਾ।
ਹੂੰ
ਤਾਂ ਗੱਲ ਆ, ਜਾਂ ਅਖਿਲੇਸ਼ ਦਾ ਚਾਚਾ ਬੋਲ ਰਿਹਾ ਸੀਗਾ ਵਿੱਚ, ਉਹ ਕਾਸਟਿਜ਼ਮ ਵਾੜੀ ਫਿਰਦਾ ਸੀਗਾ।
ਜੀ ਜੀ।
ਤਾਂ ਕਹਿਣ ਦਾ ਮਤਲਬ ਇਹ ਆ ਕਿ ਸੂਖਮ ਸਾਹਿਬ, ਇਹਦੇ ਵਿੱਚ ਤੇ ਕੋਈ ਬਹੁਤੀ ਵੱਡੀ ਗੱਲ ਨਹੀਂ ਹੋਗੀ ਵੀ ਤੁਸੀਂ ਇੱਕ ਪ੍ਰੋਫੈਸਰ ਨੂੰ ਗ੍ਰਿਫਤਾਰ ਕਰ ਲਿਆ।
ਹੂੰ
ਸੋ ਇਸ ਕਰਕੇ ਇਹ ਗੱਲਾਂ ਜਿਹੜੀਆਂ ਨੇ ਮੇਰੇ ਖਿਆਲ ਦੇ ਨਾਲ ਚਰਚਾ ਮੰਗਦੀਆਂ ਨੇ ਕਿ ਬੋਲਣ ਦੀ ਆਜ਼ਾਦੀ ਜਿਹੜੀ ਹੈ ਉਹ ਤੁਸੀਂ ਕਿੰਨੀ ਕੁ ਦਿਓਗੇ, ਇਹ ਵੇਖਣ ਯੋਗ ਗੱਲ ਹੈ ਨਾ।
ਜੀ।
ਇਹ ਤੇ ਚਰਚਾ ਇਹਦੇ ਤੇ ਹੋਣੀ ਚਾਹੀਦੀ ਹੈ।
ਹੂੰ
ਹਾਂ, ਜੇ ਉਹ ਕੋਈ ਆਰਮੀ ਦੇ ਖਿਲਾਫ ਬੋਲ ਰਿਹਾ ਹੈ ਜਾਂ ਆਰਮੀ ਦਾ ਕੋਈ ਮੋਰਾਲ ਡਾਊਨ ਕਰ ਰਿਹਾ ਹੈ ਜਾਂ ਕੋਈ ਵਿਅਕਤੀਗਤ ਟਿੱਪਣੀ ਕਿਸੇ ਆਫੀਸਰ ਤੇ ਕੀਤੀ ਜਾਂਦੀ ਆ, ਮੈਂ ਮੰਨ ਸਕਦਾ ਕਿ ਠੀਕ ਆ, ਉੱਥੇ ਕਾਰਵਾਈ ਹੋ ਜਾਵੇ ਤੇ ਕੋਈ ਗਲਤ ਨਹੀਂ ਹੈ।
ਹੂੰ ਜੀ।
ਪਰੰਤੂ ਜਦੋਂ ਤੁਸੀਂ ਇੱਕ ਲਿਮਟ ਦੇ ਵਿੱਚ, ਇੱਕ ਹੱਦ ਦੇ ਵਿੱਚ ਆਪਣੇ ਸ਼ਬਦਾਂ ਦੀ ਚੋਣ ਸਹੀ ਰੱਖਦੇ ਹੋਇਆਂ ਗੱਲ ਕਰ ਰਹੇ ਹੋ, ਤਾਂ ਫਿਰ ਕਿੱਡੀ ਕੁ ਆਖਰ ਆ ਗਈ ਬਈ।
ਹੂੰ ਹੂੰ ਸਾਡੇ ਸਮੱਸਿਆ ਵੀ ਹੈ ਮਿੰਟੂ ਜੀ, ਜਿਵੇਂ ਤੁਸੀਂ ਕਿਹਾ ਨਾ ਵੀ ਇੱਕ ਦਾਇਰਾ ਤੈਅ ਹੋਣਾ ਚਾਹੀਦਾ ਵੀ ਕਿੰਨਾ ਕੁ ਅਸੀਂ ਬੋਲਣਾ ਹੈ, ਕਿੰਨੀ ਕੁ ਸਾਨੂੰ ਆਜ਼ਾਦੀ ਹੈ ਤੇ ਕਿੰਨਾ ਕੁ ਸਾਡਾ ਲੋਕਤੰਤਰ ਉਸ ਚੀਜ਼ ਨੂੰ ਸਹਿਣ ਕਰਦਾ, ਹਜ਼ਮ ਕਰਦਾ। ਸ਼ਾਇਦ ਕਿਤੇ ਨਾ ਕਿਤੇ ਇਸ ਚੀਜ਼ ਵੀ ਸਮੱਸਿਆ ਹੈ। ਕਈ ਤੇ ਬਹੁਤ ਕੁਛ ਹੀ ਬੋਲ ਜਾਂਦੇ ਆ, ਉਹ ਫਿਰ ਵੀ ਚੱਲਦਾ ਕੰਮ।
ਉਹੀ ਤੇ ਗੱਲ ਹੈ ਨਾ ਕਿ ਜਿਹੜੇ ਬੰਦੇ ਇਦਾਂ ਫੌਜ ਬਾਰੇ ਖੁੱਲੇ ਰੂਪ ਦੇ ਵਿੱਚ ਬੋਲਦੇ ਪਏ ਆ, ਵੱਡੇ ਵੱਡੇ ਜਿਨ੍ਹਾਂ ਦੇ ਕੋਲ ਅਹੁਦੇ ਆ, ਤਾਂ ਤੁਸੀਂ ਉਹਨਾਂ ਤੇ ਕੀ ਕਾਰਵਾਈ ਕੀਤੀ ਆ?
ਹੂੰ ਜੀ।
ਤੇ ਪ੍ਰੋਫੈਸਰ ਨੂੰ ਚੱਕ ਕੇ ਤੁਸੀਂ ਟੰਗ ਦਿੱਤਾ ਜੀ।
ਹੂੰ ਹੂੰ ਬਿਲਕੁਲ ਬਿਲਕੁਲ ਬਿਲਕੁਲ। ਔਰ ਬਹੁਤ ਬਹੁਤ ਸ਼ੁਕਰੀਆ ਜੀ ਸਾਰੇ ਦੋਸਤਾਂ ਦਾ, ਬਹੁਤ ਬਹੁਤ ਸ਼ੁਕਰੀਆ। ਜੱਟ ਔਨ ਫਾਇਰ ਜੀ ਕਹਿ ਰਹੇ ਨੇ ਕਿ ਇਸ ਤਰ੍ਹਾਂ ਕਿਸੇ ਨੂੰ ਯੂਜ਼ ਨਹੀਂ ਕੀਤਾ ਜਾਂਦਾ, ਕਹਿੰਦੇ ਇਹਨਾਂ ਸਾਰੇ ਲੋਕਾਂ ਨੂੰ ਪੈਸੇ ਆਉਂਦੇ ਨੇ ਪਾਕਿਸਤਾਨ ਤੋਂ, ਪਿਛਲੀ ਖਬਰ ਦੇ ਨਾਲ ਜੁੜੀ ਹੋਈ ਗੱਲ ਕਰ ਰਹੇ ਆ।
ਹਾਂਜੀ, ਪੈਸੇ ਆਉਣੇ ਸਟਾਰਟ ਹੋ ਜਾਂਦੇ ਆ। ਫਿਰ ਮੈਂ ਜਿਵੇਂ ਤੁਹਾਨੂੰ ਦੱਸਿਆ ਆ ਕਿ ਅੱਜ ਕੱਲ੍ਹ ਬਾਈ ਬਹੁਤ ਟੈਕਨੋਲੋਜੀ ਆ, ਬੜੇ ਸਿਸਟਮ ਨੇ ਇਹਨਾਂ ਦੇ ਕੋਲ।
ਹੂੰ
ਇਹ ਕਿਤੇ ਨਾ ਕਿਤੇ ਜਦੋਂ ਖਾਸ ਤੌਰ ਤੇ ਇਸ ਤਰ੍ਹਾਂ ਦੇ ਹਾਲਾਤ ਬਣ ਜਾਂਦੇ ਆ, ਜੰਗੀ ਹਾਲਾਤ ਕਹਿ ਲਓ, ਉਦੋਂ ਜਿਹੜਾ ਸੂਈਆ ਤੰਤਰ ਹੁੰਦਾ ਬਹੁਤ ਤੇਜ਼ ਹੋ ਜਾਂਦਾ ਹੈ, ਖਾਸ ਤੌਰ ਤੇ ਜਾਸੂਸੀ ਨੂੰ ਲੈ ਕੇ, ਕਿਉਂਕਿ ਜਾਸੂਸੀ ਇੱਕ ਐਸੀ ਸਰ ਕਹਿ ਲਓ ਗੇਮ ਹੈ ਜਿਹਦੇ ਵਿੱਚ ਮਤਲਬ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਫੌਜ ਤੋਂ ਪਹਿਲਾਂ ਦੀ ਫੌਜ ਲੜਦੀ ਆ।
ਜੀ। ਹੂੰ ਹੂੰ
ਇਹ ਜਿਹੜੀ ਸੀਕ੍ਰੇਟ ਇਨਫੋਰਮੇਸ਼ਨ ਹੁੰਦੀ ਹੈ ਨਾ, ਇਹ ਸਮਝ ਲਓ ਕਿ ਫੌਜ ਦੀ ਜਿਹੜੀ ਜੰਗ ਆ ਉਹਦੇ ਤੋਂ ਪਹਿਲਾਂ ਦੀ ਜੰਗ ਆ।
ਜੀ,
ਇਹਦੇ ਤੇ ਦੇਸ਼ ਜਿਹੜੇ ਆ ਉਹ ਬਹੁਤ ਵੱਡਾ ਖਰਚਾ ਕਰਦੇ ਨੇ, ਠੀਕ ਹੈ ਨਾ ਜੀ, ਚਾਹੇ ਉਹ ਅਮਰੀਕਨ ਏਜੰਸੀਆਂ ਨੇ, ਚਾਹੇ ਇਜ਼ਰਾਈਲ ਦੀ ਆ, ਚਾਹੇ ਰਸ਼ੀਆ ਦੀ ਆ, ਚਾਹੇ ਚਾਈਨਾ ਹੈ, ਤਾਂ ਬਹੁਤ ਵੱਡਾ ਇਹਨਾਂ ਤੇ ਖਰਚਾ ਕੀਤਾ ਜਾਂਦਾ ਜੀ।
ਹੂੰ ਕਰਦੇ ਆ, ਬਿਲਕੁਲ। ਹੂੰ ਹੂੰ ਸਾਰੇ ਮੈਪਸ ਦਾ ਕਹਿ ਲਓ ਮੁੱਢ ਤੇ ਇੱਥੋਂ ਹੁੰਦਾ ਹੈ, ਆਉਣ ਵਾਲੇ ਇੱਥੋਂ ਜਾਂਦਾ।
ਇਹ ਗੇਮ ਤੇ ਸਾਰੀ ਸਪਾਈਂਗ ਦੀ ਹੈ ਨਾ ਜੀ।
ਜੀ ਜੀ। ਇੱਕ PB 31 ਕਹਿ ਰਹੇ ਨੇ ਕਿ ਐਟਮ ਸੁੱਟਣ ਦੀ ਗੱਲ ਵਾਲੇ ਗੱਲ ਤੇ ਕਹਿੰਦੇ ਢਿੱਲੋਂ ਤੇ ਸਰੋਏ ਨੇ ਜੋ ਰੰਗ ਦਿਖਾਇਆ, ਕਹਿੰਦੇ ਉਹਨਾਂ ਨੇ ਕੀ ਖੱਟਿਆ। ਇਹ ਵੀ ਭਾਈ ਬੋਲਣ ਦੀ ਆਜ਼ਾਦੀ ਦਾ ਹੀ ਮਸਲਾ ਹੈ, ਕੋਈ ਕਿਵੇਂ ਬੋਲ ਜਾਂਦਾ ਤੇ ਕੋਈ ਕਿਵੇਂ।
ਉਹ ਨਹੀਂ, ਉਹ ਤੇ ਸਰੋਆ ਤੇ ਉਦਾਂ ਦੀ ਕੋਈ ਗੱਲ ਕਰਨੀ ਆ ਜਿੰਨਾ ਕੋ ਬਸ ਹੈਗਾ ਹਿਸਾਬ ਕਿਤਾਬ। ਦੇਖੋ ਸਾਡੇ ਬੰਦੇ ਉਹ ਇਹਨਾਂ ਨੇ ਸਾਰੇ ਬਲੌਕ ਬਲੂਕ ਕਰਦੇ ਨੇ ਆ, ਇੰਡੀਅਨ ਗਵਰਨਮੈਂਟ ਨੂੰ ਇਹ ਮੌਕਾ ਮਿਲ ਗਿਆ ਹੁਣ, ਇਹ ਸਾਰੇ ਜਿਵੇਂ ਚੱਕੀ ਜਾਂਦੇ, ਬਹੁਤ ਸਾਰੇ ਅਕਾਊਂਟ ਬੰਦ ਕਰਤੇ ਆ।
ਹੂੰ ਜੀ। ਹੂੰ
ਤੇ ਅਕਾਊਂਟ ਬੰਦ ਇਸ ਕਰਕੇ ਵੀ ਕਰਨਗੇ ਕਿ ਇਹਨਾਂ ਦਾ ਲਹਿੰਦੇ ਤੇ ਚੜ੍ਹਦੇ ਪੰਜਾਬ ਦਾ ਮੋਹ ਮੁਹੱਬਤ ਵਾਲਾ ਕੰਮ ਹੁਣ ਕੁਝ ਜ਼ਿਆਦਾ ਹੀ ਹੋ ਰਿਹਾ। ਦੇਖੋ ਏਜੰਸੀਆਂ ਬਹੁਤ ਡੀਪਲੀ ਸੋਚਦੀਆਂ ਨੇ ਵੀ ਹੁਣ ਮੌਕਾ ਹੈਗਾ ਤੇ ਕੁਝ ਮੌਕਾ ਉਹਨਾਂ ਨੇ ਬਣਾਤਾ, ਠੀਕ ਹੈ ਨਾ ਜੀ।
ਹੂੰ ਜੀ ਜੀ।
ਉਹ ਤਾਂ ਆਪਦੀ ਆਰਮੀ ਦੇ, ਅਸੀਂ ਤਾਂ ਸਗੋਂ ਸਵਾਲ ਕਰ ਲੈਂਦੇ ਹਾਂ ਇੱਥੇ ਫੌਜ ਨੂੰ ਲੈ ਕੇ ਜਾਂ ਕਹਿ ਲਓ ਕਿ ਹੋਰ ਮਸਾਇਲ ਲੈ ਕੇ ਆਪਣੇ ਤੇ ਇੱਥੇ ਸਵਾਲ ਹੁੰਦੇ ਨੇ, ਉਹ ਇੱਕ ਪਾਸੜ ਹੀ ਚੱਲਦੇ ਆ।
ਹੂੰ ਹੂੰ ਹਾਂ, ਉਹ ਨਹੀਂ ਬੋਲਣ ਨਹੀਂ ਦਿੰਦੇ ਬਹੁਤਾ ਕਿਸੇ ਨੂੰ।
ਉਹਨਾਂ ਨੇ ਆਪਦੇ ਇਸਲਾਮ ਨਾਲ ਖਲੋਣਾ, ਆਪਦੀ ਫੌਜ ਨਾਲ ਖਲੋਣਾ, ਮੁਲਕ ਨਾਲ ਖਲੋਣਾ, ਉਹ ਲਾਨੀਆਂ।
ਜੀ। ਹੂੰ।
ਪਰ ਗੱਲ ਇਹ ਆ ਕਿ ਉਹ ਤੇ ਸਰੋਆ ਤੇ ਕਹੀ ਜਾਂਦਾ ਅਸੀਂ ਪੰਜਾਬ ਵੀ ਲੈ ਲੈਣਾ। ਦੱਸੋ, ਕਮਾਲ ਦੀ ਗੱਲ ਹੈ, ਪੰਜਾਬ ਨੂੰ ਤੁਸੀਂ ਬੈਂਗਣ ਬਣਾਇਆ ਕਿ ਜਿਹੜਾ ਮਰਜ਼ੀ ਤੋੜ ਕੇ ਆਪਦੀ ਥਾਲੀ 'ਚ ਰੱਖ ਲਊਗਾ।
ਹੂੰ। ਹੂੰ।
ਤਾਂ ਗੱਲ ਇਹ ਆ ਕਿ ਭਈ ਸਮਝ ਤੋਂ ਬਾਹਰ ਹੈ ਕਹਾਣੀਆਂ। ਤੇ ਬਈ ਤੁਸੀਂ ਉਹ ਲੋਕਾਂ ਨੇ ਉਹਨਾਂ ਨੂੰ ਬਣਾਇਆ,
ਹੂੰ। ਤੁਸੀਂ ਬਣਾਇਆ ਬਿਲਕੁਲ।
ਠੀਕ ਹੈ ਨਾ ਜੀ? ਇਹ ਹਾਂ ਜੀ, ਬਹੁਤ ਬਹੁਤ ਗੱਲਾਂ ਸੁਣਨੀਆਂ ਹੁੰਦੀਆਂ ਤੇ ਲੋਕ ਫੋਲੋ ਕਰਦੇ ਨੇ।
ਹੂੰ। ਜੀ ਜੀ।
ਪਰ ਜਦੋਂ ਫਿਰ ਇਦਾਂ ਦੀ ਹੁੰਦਾ, ਫਿਰ ਲੋਕਾਂ ਨੂੰ ਗੁੱਸਾ ਚੜ੍ਹਦਾ ਹੈ ਜੀ।
ਹੂੰ ਹੂੰ ਬਿਲਕੁਲ ਬਿਲਕੁਲ ਜੀ, ਬਿਲਕੁਲ। ਸਹੀ ਗੱਲ ਹੈ। ਦੋਸਤ ਕਹਿ ਰਹੇ ਨੇ ਕਿ ਭਈ ਆਪਦੇ ਹਿਸਾਬ ਨਾਲ ਹੀ ਚੱਲਦੇ ਨੇ। ਇੱਕ ਮਿੱਤਰ ਕਹਿ ਰਹੇ ਨੇ PV 31, ਜੇ ਕਹਿੰਦੇ ਕੋਈ ਨਹੀਂ ਬੋਲਦਾ ਤੇ ਅਸੀਂ ਤਾਂ ਕਹਿੰਦੇ ਹਾਂ, ਤੇ ਜੇ ਕੋਈ ਬੋਲਦਾ ਤੇ ਫਿਰ ਰੋਕਦੇ ਹਾਂ। ਪਰ ਚਲੋ ਜੇ ਹਿਸਾਬ ਨਾਲ ਬੋਲਿਆ ਜਾਵੇ ਤੇ ਹਿਸਾਬ ਨਾਲ ਗੱਲ ਕੀਤੀ ਜਾਵੇ ਤੇ ਮੈਨੂੰ ਲੱਗਦਾ ਕਿ ਸਾਰਾ ਕੁਝ ਠੀਕ ਹੁੰਦਾ ਹੈ। ਵਿੱਕੀ ਸਿੰਘ ਮੱਲ ਜੀ, ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ ਕੰਟਰੀਬਿਊਸ਼ਨ ਲਈ। ਕਹਿੰਦੇ ਨੇ ਕਿ ਮਿੰਟੂ ਜੀ, ਮਜੀਠੀਆ ਸ਼ਰਾਬ ਕੇਸ ਦੀ ਕੋਈ ਅਪਡੇਟ ਹੈ ਤੇ ਦਿਓ ਕਹਿੰਦੇ, ਤੇ ਕੀ ਫਾਇਰ ਬ੍ਰਿਗੇਡ ਵਾਲੇ ਮੁੰਡੇ ਦੇ ਪਰਿਵਾਰ ਦੀ ਕੋਈ ਗਵਰਨਮੈਂਟ ਹੈਲਪ ਹੋਈ ਹੈ ਕਹਿੰਦੇ?
ਨਹੀਂ, ਉਹ ਮੈਂ ਤੁਹਾਨੂੰ ਦੱਸਿਆ ਕਿ ਸ਼ਾਇਦ 10 ਕੁ ਲੱਖ ਰੁਪਈਆ ਦੇ ਮੈਂ, ਕਿਉਂਕਿ ਦੇਖੋ ਔਨ ਰਿਕਾਰਡ ਤੇ ਮੈਨੂੰ ਕਿਤੇ ਖਬਰ ਨਹੀਂ ਪੜ੍ਹਨ ਨੂੰ ਮਿਲੀ।
ਹਾਂਜੀ, ਉਹ ਤੇ ਆਪਾਂ ਅੱਜ ਵੀ ਗੱਲ ਕੀਤੀ ਹੈ। ਹਾਂਜੀ। ਹੂੰ।
ਮੈਨੂੰ ਕਿਸੇ ਫਾਇਰ ਬ੍ਰਿਗੇਡ ਦੇ ਵਿੱਚ ਕੰਮ ਕਰਦੇ ਮੁਲਾਜ਼ਮ ਨੇ ਹੀ ਇਹ ਜਾਣਕਾਰੀ ਦਿੱਤੀ ਸੀ ਕਿ ਜੋ ਉੱਥੇ ਮੈਡਮ ਸਾਹਿਬਾ ਹੈਗੀ ਆ ਵਿਧਾਇਕਾ, ਕਿ ਉਹਨੇ ਮੀਟਿੰਗ ਕੀਤੀ ਸੀਗੀ ਜਿਸ ਦਿਨ ਸੰਸਕਾਰ ਨੂੰ ਲੈ ਕੇ ਸਹਿਮਤੀ ਬਣੀ ਆ, ਤਾਂ ਉਹਦੇ ਵਿੱਚ ਸ਼ਾਇਦ 10 ਲੱਖ ਰੁਪਇਆ ਪਲੱਸ ਜਿਹੜਾ ਇੱਕ ਪਰਿਵਾਰਕ ਮੈਂਬਰ ਨੂੰ ਜੌਬ ਦਾ ਮਸਲਾ ਵਿਚਾਰਿਆ ਗਿਆ।
ਹੂੰ। ਜੀ।
ਤੇ ਦੂਜੀ ਗੱਲ ਜਿਹੜੀ ਸੀ ਇਹਨਾਂ ਨੇ ਪੁੱਛੀ ਬਈ ਮਜੀਠਾ ਜਿਹੜਾ ਹਲਕੇ ਦੇ ਵਿੱਚ ਜੋ ਹੋਇਆ, ਦੇਖੋ ਉਹ ਬਿਲਕੁਲ ਮਾਮਲਾ ਦੱਬ ਗਿਆ।
ਹਾਂਜੀ।
ਤੇ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਸੀਗਾ ਸ਼ੁਰੂ ਦੇ ਵਿੱਚ ਹੀ ਕਿ ਇਦਾਂ ਲੱਗਦਾ ਆ ਕਿ ਇੱਥੇ ਕੁਝ ਬੰਦਿਆਂ ਨੂੰ ਬਚਾਇਆ ਜਾਊਗਾ।
ਹੂੰ।
ਬਚਾਇਆ ਜਾਣ ਦਾ ਮਸਲਾ ਇਨ ਸੈਂਸ ਕਿ ਇਹ ਨਹੀਂ ਮੈਂ ਕਹਿ ਰਿਹਾ ਕਿ ਬਈ ਫਲਾਣੇ ਬੰਦੇ ਨੇ ਮਾਰਿਆ ਤੇ ਉਹਨੂੰ, ਮੈਂ ਜਿਵੇਂ ਤੁਹਾਨੂੰ ਦੱਸਿਆ ਕਿ ਕੁਝ ਮਾਮਲਿਆਂ ਦੇ ਵਿੱਚ ਇਹ ਹੁੰਦਾ ਕਿ ਗੱਲ ਜੇ ਨਿਕਲੂਗੀ ਤੇ ਇਹ ਨਿਕਲਾਉਣੀ ਆ ਕਿ ਫਲਾਣਾ ਕਾਰੋਬਾਰੀ ਤੇ ਦਿੱਲੀ ਦਾ, ਉਹਨੂੰ ਇੰਨੇ ਸਾਈਜ਼ ਦਾ ਗਰੁੱਪ ਮਿਲਿਆ ਹੋਇਆ ਹੈ, ਠੀਕ ਹੈ ਨਾ ਜੀ?
ਹੂੰ। ਜੀ। ਹੂੰ।
ਸੋ ਉਹਨਾਂ ਗੱਲਾਂ ਨੂੰ ਢੱਕਣ ਦਾ ਯਤਨ ਕੀਤਾ ਗਿਆ ਇਹਨਾਂ ਨੇ, ਤੇ ਬਹੁਤ ਕਾਹਲੀ ਕਰਕੇ ਸੰਸਕਾਰ ਵੀ ਕਰਾਏ ਸਨ ਤੇ ਅੰਕੜਾ ਵੀ ਜਿਹੜਾ ਉਹ ਲਗਭਗ 30 ਦੇ ਕਰੀਬ ਪਹੁੰਚ ਗਿਆ।
ਹੂੰ।
ਤੇ ਮੇਰੇ ਖਿਆਲ ਦੇ ਨਾਲ ਜਿੰਨੀ ਕੁ ਮੈਨੂੰ ਹੁਣ ਤੱਕ ਦੀ ਯਾਦ ਹੈ ਕਹਾਣੀ ਕਿ ਇਹਨਾਂ ਨੇ ਕੋਈ ਸਪੈਸ਼ਲ ਹੁਣ ਤੱਕ SIT ਵੀ ਨਹੀਂ ਬਿਠਾਈ ਤੇ ਜਾਂਚ ਪੜਤਾਲ ਜਿਹੜੀ ਗਾਂਹ ਤੱਕ ਜਾਣੀ ਚਾਹੀਦੀ ਸੀ।
ਜੀ। ਹੂੰ।
ਤੇ ਮੈਨੂੰ ਇਹੋ ਲੱਗਦਾ ਕਿ ਹੋ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ ਇਹਦੇ 'ਚ ਗਾਂਹ ਕੋਈ ਸੈਂਟਰ ਦੀ ਏਜੰਸੀ ਨਾ ਇਨਵੋਲਵ ਹੋ ਜਾਵੇ, ਲੱਗਦਾ ਹੈ।
ਜੀ, ਉਹ ਇਸੇ ਡਰ ਕਰਕੇ ਪਹਿਲੇ ਦਿਨ ਹੀ ਤੁਸੀਂ ਇਹ ਗੱਲ ਦੱਸੀ ਸੀ ਕਿ ਜਿਸ ਤਰ੍ਹਾਂ ਮਾਨ ਸਾਹਿਬ ਜਲਦੀ ਜਲਦੀ ਆਏ ਸੀ, ਸ਼ਾਇਦ ਇਹ ਸਾਰੀਆਂ ਗੱਲਾਂ ਤੋਂ ਥੋੜ੍ਹੇ ਸੰਕੇਤ ਮਿਲਦੇ, ਸ਼ੱਕ ਜਿਹਾ ਪੈਂਦਾ ਕਿ ਕੋਈ ਨਾ ਕੋਈ ਕਾਰਨ ਤੇ ਹੋਊਗਾ ਜਿਹੜਾ ਇੰਨੀ ਜਲਦੀ ਹੈ ਕਿ ਨਹੀਂ।
ਹਾਂ ਬਿਲਕੁਲ ਜੀ, ਹਾਂਜੀ ਹਾਂਜੀ।
ਤੇ ਕੁਛ ਮਸਲਿਆਂ ਦੇ ਵਿੱਚ ਤੇ ਲੋਕ ਆਪ ਕਹਿੰਦੇ ਨੇ ਕਿ ਭਾਈ ਸਾਡੀ ਸਾਰ ਲਓ, ਇਹ ਉੱਥੇ ਨਹੀਂ ਜਾਂਦੇ।